ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਤੇ ਇੱਥੇ ਸ਼ਾਮ ਦਾ ਟਾਈਮ ਸੀ, ਚਾਹ ਪੀ ਕੇ ਹਟੇ ਸੀਗੇ ਤੇ ਮੇਰੇ ਤੋਂ ਨਾ ਗਲਤੀ ਨਾਲ ਉਹ ਵੀਡੀਓ ਇੱਕ ਡਿਲੀਟ ਹੋ ਗਈ। ਚਾਹ ਪੀਂਦੇ ਆ, ਚਾਹ ਜਦੋਂ ਪੀਣ ਲੱਗੇ ਸੀ ਉਦੋਂ ਮੈਂ ਵਲੋਗ ਦੀ ਸਟਾਰਟਿੰਗ ਕੀਤੀ ਸੀਗੀ ਤੇ ਉਹ ਵਾਲੀ ਵੀਡੀਓ ਜਿਹੜੀ ਮੇਰੇ ਤੋਂ ਗਲਤੀ ਨਾਲ ਉਹ ਹੋ ਗਈ, ਕੱਟ ਹੋ ਗਈ, ਜਾਣੀ ਕਿ ਡਿਲੀਟ ਹੋ ਗਈ। ਤੇ ਬਾਕੀ ਇੱਥੇ ਆਪਾਂ ਭਾਂਡੇ ਧੋ ਲਾਂਗੇ। ਅੱਜ ਅਸੀਂ ਬਣਾਉਣੀ ਹੈ ਜੀ ਕੜ੍ਹੀ। ਤੇ ਸ਼ੈਂਕ ਮੈਂ ਨਾਲ ਹੀ ਨਾਲ ਹੈ ਨਾ ਸਾਬਣ ਫੇਰ ਦਿੰਦੀ ਹੁੰਦੀ ਹਾਂ, ਇਹਦੇ ਨਾਲ ਸਾਫ਼ ਰਹਿੰਦਾ ਆ ਫਿਰ ਆਪਣਾ ਸ਼ੈਂਕ ਨਾ, ਤੇ ਚਮਕਦਾ ਜਿਹਾ ਰਹਿੰਦਾ, ਨਹੀਂ ਤਾਂ ਫਿਰ ਦਾਗ ਧੱਬੇ ਜਿਹੇ ਜਿਹੜੇ ਆ ਉਹ ਪੱਕੇ ਹੋ ਜਾਂਦੇ ਆ। ਤੇ ਇਹ ਆਦਤ ਆਪਾਂ ਨੂੰ ਜਿਹੜੀਆਂ ਆ ਮਤਲਬ ਉਹ ਕਰਨਾ ਚਾਹੀਦਾ ਨਾ, ਇਹ ਸਾਫ਼ ਸੁਥਰਾ ਫਿਰ ਰਹਿੰਦਾ ਆ, ਨਹੀਂ ਤਾਂ ਫਿਰ ਜਦੋਂ ਆਪਾਂ ਟਾਈਮ ਬਾਅਦ ਕਰੋ ਫਿਰ ਜ਼ਿਆਦਾ ਖਰਾਬ ਹੋ ਜਾਂਦਾ। ਤੇ ਇੱਥੇ ਮੈਂ ਕੱਪੜੇ ਲਾਹ ਕੇ ਸਾਰੇ ਰੱਖ ਲੂੰਗੀ, ਤਹਿਾਂ ਵਗੈਰਾ ਮੈਂ ਬਾਅਦ ਚੋਂ ਲਾਉਂਗੀ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ। ਕੜ੍ਹੀ ਬਣਾਉਣੀ ਸੀ ਕੜ੍ਹੀ, ਕਿਉਂਕਿ ਫਿਰ ਤੁਹਾਨੂੰ ਪਤਾ ਕੜ੍ਹੀ ਨੂੰ ਲੱਗਦਾ ਥੋੜ੍ਹਾ ਟਾਈਮ ਹੈ ਨਾ, ਰਿੱਝਣੀ ਹੁੰਦੀ ਹੈ, ਇੱਕ ਚੁੱਲ੍ਹੇ 'ਤੇ ਕੰਮ ਕਰਨਾ ਫਿਰ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ ਆ। ਤੇ ਕਿਉਂਕਿ ਫਿਰ ਸਾਰਾ ਸਮਾਨ ਬਾਹਰ ਲਿਜਾਓ, ਅੱਗ ਬਾਲੋ ਹੈ ਨਾ, ਕਾਫੀ ਟਾਈਮ ਲੱਗ ਜਾਂਦਾ। ਫਿਰ ਤਿਆਰੀ ਕਰਨੀ ਸੀ ਕੜ੍ਹੀ ਦੀ, ਉਹ ਘੋਲਣਾ ਸੀ ਸਾਰਾ ਕੁਛ। ਤੇ ਇੱਥੇ ਮੰਮੀ ਨੇ ਮੱਖਣੀ ਬਣਾਈ ਸੀਗੀ, ਸਵੇਰੇ ਜਾਗ ਲਾਇਆ ਸੀਗਾ ਤੇ ਉਹ ਕੇ ਲੱਗੇ ਉਹ ਸੀਗੇ ਬਣਾਉਣ, ਤੇ ਮੈਂ ਇੱਧਰ ਘੋਲ ਕੇ ਰੱਖ ਦਿੱਤਾ ਸੀ ਕੜ੍ਹੀ ਤੇ ਲੱਸੀ। ਇੱਧਰ ਥੋੜ੍ਹੇ ਜਿਹੇ ਆਲੂ ਕੱਟੇ ਸੀ, ਪਿਆਜ਼ ਥੋੜ੍ਹੇ ਜ਼ਿਆਦਾ ਕੱਟੇ ਹੋਏ ਸੀਗੇ ਕਿਉਂਕਿ ਪਕੌੜੇ ਸੀ ਥੋੜ੍ਹੇ ਜਿਹੇ, ਭੂਰ ਚੂਰ ਜਿਹੀ ਪਕੌੜਿਆਂ ਦੀ ਹੈ ਨਾ ਪਈ ਹੋ ਸੀਗੀ, ਉਹ ਫਿਰ ਆਪਾਂ ਵਿੱਚ ਪਾ ਦਾਂਗੇ। ਤੇ ਇੱਥੇ ਆਪਾਂ ਅੱਗ ਬਾਲ ਲਈ ਸੀਗੀ ਪਤੀਲੀ, ਆਪਾਂ ਤੇਲ ਪਾ ਦਿੱਤਾ ਆ ਤੇ ਇਹਦੇ ਵਿੱਚ ਆਪਾਂ ਪਹਿਲਾਂ ਜੀਰਾ ਪਾਵਾਂਗੇ ਸਭ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਅਦਰਕ ਤੇ ਜਿਹੜੀ ਮਿਰਚ ਆ ਉਹ ਆਪਾਂ ਭੁੰਨਾਂਗੇ। ਤੇ ਲਸਣ ਹਜੇ ਅਸੀਂ ਨਹੀਂ ਵਰਤ ਰਹੇ ਹੈਗੇ, ਤੇ ਥੋੜ੍ਹਾ ਜਿਹਾ ਮੈਨੂੰ ਡਰ ਜਿਹਾ ਲੱਗ ਰਿਹਾ ਆ, ਤੇ ਬਾਕੀ ਹੋਰ ਦੇਖਦੇ ਹਾਂ ਥੋੜ੍ਹੇ ਇੱਕ ਦੋ ਦਿਨਾਂ ਤੱਕ ਫਿਰ ਅਸੀਂ ਵਰਤਣ ਲੱਗ ਪੈਣਾ। ਮੈਨੂੰ ਵੀ ਲਸਣ ਤੋਂ ਬਿਨਾਂ ਥੋੜ੍ਹਾ ਜਿਹਾ ਨਾ ਉਹ ਲੱਗਦਾ ਆ, ਕਿਉਂਕਿ ਮੈਂ ਲਸਣ ਅਦਰਕ ਹੈ ਨਾ ਮੈਨੂੰ ਵਧੀਆ ਲੱਗਦਾ ਪਾਉਣਾ ਚੀਜ਼ਾਂ ਹੈ ਨਾ ਸਬਜ਼ੀਆਂ, ਦਾਲਾਂ ਸਬਜ਼ੀਆਂ 'ਚ, ਤੇ ਮਤਲਬ ਸਵਾਦ ਵੀ ਬਣਦੀਆਂ ਹੈ ਨਾ ਫਿਰ ਚੀਜ਼ਾਂ। ਤੇ ਬਾਕੀ ਆਪਣੀ ਕੜ੍ਹੀ ਫਿਰ ਰਿੱਝੀ ਜਾਊਂਗੀ ਹੈ ਨਾ, ਉਸ ਤੋਂ ਬਾਅਦ ਫਿਰ ਮੈਂ ਆਟਾ ਵਗੈਰਾ ਗੁੰਨੂੰਗੀ ਤੇ ਫਿਰ ਰੋਟੀ ਬਣਾਉਣੀ ਆ। ਤੇ ਇੱਧਰ ਅੱਜ ਅਸੀਂ ਬਣਾਇਆ ਜੀ ਨਵਾਂ ਚੁੱਲ੍ਹਾ, ਕਿਉਂਕਿ ਇਹ ਥੋੜ੍ਹਾ ਜਿਹਾ ਚੁੱਲ੍ਹਾ ਸਾਨੂੰ ਸਹੀ ਜਿਹਾ ਨਹੀਂ ਲੱਗਾ ਹੈਗਾ। ਇਹਦੇ ਵਿੱਚ ਝੁਲਕਾ ਜਿਹੜਾ ਭਰਦੇ ਆ ਨਾ, ਮਤਲਬ ਪਾਥੀਆਂ ਜਦੋਂ ਆਪਾਂ ਬਾਲਣ ਉਹ ਕਰਦੇ ਆ, ਸਾਈਡਾਂ 'ਤੇ ਪਾਥੀ ਨਹੀਂ ਰੱਖ ਹੁੰਦੀ ਹੈਗੀ, ਇਹਦੀ ਚੌੜਾਈ ਘੱਟ ਸੀਗੀ ਤਾਂ ਕਰਕੇ। ਫਿਰ ਇੱਧਰ ਮੰਮੀ ਨੇ ਬਣਾਇਆ ਵੀ ਦੇਖੋ, ਪਰ ਮੈਨੂੰ ਇਹ ਵੀ ਥੋੜ੍ਹਾ ਘੱਟ ਹੀ ਚੌੜਾ ਲੱਗਦਾ ਆ, ਤੇ ਡੂੰਘਾ ਤੇ ਲੰਬਾ ਮੰਮੀ ਨੇ ਤਾਂ ਕਰ ਤਾਂ ਦਿੱਤਾ, ਪਰ ਸਾਈਡਾਂ ਤੋਂ ਜਿਹੜਾ ਉਹ ਚੌੜਾਈ ਘੱਟ ਹੀ ਆ। ਬਾਕੀ ਵਰਤ ਕੇ ਪਤਾ ਲੱਗਣਾ ਹੈ ਨਾ, ਤੇ ਦੇਖਦੇ ਹਾਂ ਕਿੱਦਾਂ ਦਾ ਹੁੰਦਾ ਹੈ। ਇਹ ਅਸੀਂ ਤਾਂ ਇੱਧਰ ਬਣਾਇਆ ਸਾਈਡ 'ਤੇ ਇਹ ਵਾਲਾ ਹੈ ਨਾ, ਕਿਉਂਕਿ ਫਿਰ ਸੁੱਕਦਾ ਨਹੀਂ ਚੁੱਲ੍ਹਾ ਛੇਤੀ, ਤਾਂ ਕਰਕੇ। ਤੇ ਜਦੋਂ ਉਹ ਐਨ ਚੰਗੀ ਤਰ੍ਹਾਂ ਨਾਲ ਸੁੱਕ ਜਾਊਗਾ, ਬਰਤਨ ਲਾਪਾਂਗੇ, ਫਿਰ ਇਹਨੂੰ ਜਿਹੜਾ ਆ ਉਹ ਢਾਹ ਦੇਵਾਂਗੇ ਇਹ ਵਾਲੇ ਚੁੱਲ੍ਹੇ ਨੂੰ। ਅਤੇ ਬਾਕੀ ਦੇਖਦੇ ਹਾਂ ਕਿੱਦਾਂ ਹੁੰਦੀ ਆ। ਅਤੇ ਇੱਥੇ ਮੈਂ ਲੱਗ ਪਈ ਸੀਗੀ ਜੀ ਰੋਟੀ ਬਣਾਉਣ, ਅਤੇ ਮੰਮੀ ਵੀ ਦੁੱਧ ਲੈ ਕੇ ਆ ਗਏ ਸੀਗੇ। ਬਸ ਹਨੇਰਾ ਹੋਣ ਹੀ ਵਾਲਾ ਸੀਗਾ, ਲਾਈਟ ਤਾਂ ਇੱਦਾਂ ਜਗਾਈ ਹੋਈ ਆ, ਹਨੇਰਾ ਹਨੇਰਾ ਜਿਹਾ ਹੋ ਗਿਆ ਸੀਗਾ, ਸ਼ਾਮ ਦੇ 6:30, 6:15 ਹੋ ਗਏ ਸੀਗੇ। ਅਤੇ ਕੜ੍ਹੀ ਮੈਂ ਲਾ ਕੇ ਰੱਖ ਲਈ ਸੀ, ਬਾਅਦ 'ਚੋਂ ਆਣੀ ਮੈਂ ਨਾਲ ਹੀ ਕੜ੍ਹੀ ਫਿਰ ਦੁਬਾਰਾ ਚੁੱਲ੍ਹੇ 'ਤੇ ਪਈ ਰਹਿਣ ਦੂੰਗੀ, ਕਿਉਂਕਿ ਅੱਗ ਫਿਰ ਘੱਟ ਹੀ ਹੁੰਦੀ ਆ ਅਤੇ ਗਰਮੀ ਰਹੂੰਗੀ, ਨਾਲੇ ਹੋਰ ਥੋੜ੍ਹੀ ਬਹੁਤੀ ਰਿੱਝੀ ਜਾਊਂਗੀ ਹੈ ਨਾ। ਅਤੇ ਹੋਰ ਅੱਧੇ ਘੰਟੇ, ਘੰਟੇ ਕੁ ਤੱਕ ਅਸੀਂ ਰੋਟੀ ਫਿਰ ਖਾ ਲੈਣੀ ਸੀਗੀ ਤਾਂ ਕਰਕੇ। ਅਤੇ ਸਮਰ ਦੇ ਪਾਪਾ ਵੀ ਆ ਗਏ ਸੀਗੇ ਕੰਮ ਤੋਂ, ਉਹ ਵੀ ਥੋੜ੍ਹਾ ਉਹਨਾਂ ਨੂੰ ਵੀ ਹਨੇਰਾ ਹੋ ਜਾਂਦਾ, ਕਿਉਂਕਿ 6 ਵਜੇ ਤੁਹਾਨੂੰ ਪਤਾ ਹੁਣ ਦਿਨ ਛੋਟੇ ਹੋ ਗਏ, ਹਨੇਰਾ ਜਲਦੀ ਹੋ ਜਾਂਦਾ ਆ, ਤਾਂ ਕਰਕੇ ਕੰਮਾਂ ਤੋਂ ਫਿਰ ਲੇਟ ਹੀ ਮਤਲਬ ਲੱਗਦਾ ਵੀ ਜਿੱਦਾਂ ਲੇਟ ਆਉਂਦੇ ਹੁੰਦੇ ਆ, ਅਤੇ ਪਰ ਆਉਂਦੇ ਉਸੇ ਟਾਈਮ ਨਾਲ ਜੋ ਗਰਮੀਆਂ 'ਚ ਆਉਂਦੇ ਹੁੰਦੇ ਆ। ਗਰਮੀਆਂ 'ਚ ਤਾਂ ਜਦੋਂ ਆਉਂਦੇ ਸੀਗੇ ਕੰਮਾਂ ਤੋਂ ਉਦੋਂ ਤਾਂ ਧੁੱਪ ਜਿਹੀ ਹੁੰਦੀ ਸੀ ਹਜੇ, ਜਦੋਂ ਆ ਜਾਂਦੇ ਸੂਰਜ ਛਿਪਿਆ ਨਹੀਂ ਹੁੰਦਾ ਸੀਗਾ।
ਜੋ ਨਾ ਹੋਰ ਘੁੱਟ ਨਹੀਂ ਥੋੜੀ।
ਹੱਥ ਲਾਉਣਾ ਸੀ, ਹੋਰ ਕੁੱਟੋ ਪੁੱਤ।
ਹੋਰ ਘੁੱਟ।
ਦੁਖਦੀਆਂ ਆ ਪਾਪਾ ਦੀਆਂ ਲੱਤਾਂ।
ਕੰਬਲ ਦਾ ਇਦਾਂ ਲਾਇਆ ਜਿੱਦਾਂ ਬਹੁਤ ਘੁੱਟਣੀ ਹੁੰਦੀ ਆ, ਮਾੜੀ ਜਿਹੀ ਘੁੱਟ ਕੇ ਪਰੇ ਹੋ ਗਈ। ਹੋਰ ਘੁੱਟ ਦੋ।
ਹੋਰ ਇੱਕ ਵਾਰ ਹੋਰ ਘੁੱਟ ਦੇ, ਫੇਰ ਪੈ ਜੀ, ਫੇਰ ਇੱਕ ਵਾਰ।
ਇੱਕ ਮਿੰਟ। ਈਸ਼, ਪੈਰ ਘੁੱਟ ਦਾ।
ਨਾ।
Thank you. ਮੇਰੀ ਜਾਨ ਹੈ। ਜਾਈ ਲੈ ਲਓ।
ਕੀ ਦੇਖਦਾ ਤੂੰ? ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੋ। ਇੱਧਰ ਸਤਿ ਸ਼੍ਰੀ ਅਕਾਲ।
ਆ ਸਤਿ ਸ਼੍ਰੀ ਅਕਾਲ ਕਹਿ ਦੇ।
ਸਤਿ ਸ਼੍ਰੀ ਅਕਾਲ। ਹਾਂ, ਗੰਦਾ ਜਿਹਾ। ਹਾਂਜੀ, ਰਸੋਈ ਦਾ ਸਾਰਾ ਕੰਮ ਨਿਬੇੜ ਕੇ, ਰੋਟੀ ਕੜ੍ਹੀ ਸਾਰਾ ਕੁਛ ਬਣਾ ਕੇ ਨਾ, ਅਤੇ ਮੈਂ ਆ ਗਈ ਸੀਗੀ ਇੱਥੇ ਕਮਰੇ 'ਚ। ਅਤੇ ਮੈਂ ਕਿਹਾ ਚਲੋ ਜੈਂਪਰ ਇੱਕ ਠੀਕ ਜਿਹਾ ਕਰਨਾ ਸੀਗਾ, ਇੱਥੇ ਦੀਦੀ ਦਾ ਆਇਆ ਸੀ, ਅਤੇ ਉਹ ਮੈਂ ਕਿਹਾ ਚਲੋ ਹੈ ਨਾ ਠੀਕ ਕਰਕੇ ਦੇਵਾਂ ਹੈ ਨਾ, ਕਿੰਨੇ ਦਿਨ ਹੋ ਗਏ ਸੀ ਪਿਆਂ ਨੂੰ। ਇੱਕ ਪੂਰਾ ਸੂਟ ਸੀਗਾ ਨਵਾਂ, ਉਹ ਤਾਂ ਮੈਂ ਕਿੰਨੇ ਦਿਨ ਹੋ ਗਏ ਸੀਨ 'ਤੇ ਪਏ ਨੂੰ, ਉਹ ਫਿਰ ਕਹਿੰਦੇ ਸੀ ਇਹਦੇ ਨਾਲ ਹੀ ਭੇਜ ਦਿਓ, ਅਤੇ ਤਾਂ ਕਰਕੇ ਮੈਂ ਕਿਹਾ ਚਲੋ ਇਹ ਕਰਕੇ ਹੈ ਨਾ ਦੇਵਾਂ ਅਤੇ ਵਿਹਲੀ ਹੋਵਾਂ। ਫਿਰ ਇੱਕ ਜੈਂਪਰ ਆ ਕੱਟਿਆ ਪਿਆ ਆ, ਉਹ ਮੰਮੀ ਦਾ, ਗਲੇ ਵਗੈਰਾ ਵੀ ਬਣਾਏ, ਪਲੋਈਆਂ ਸਾਰਾ ਕੁਛ ਪਾਇਆ ਪਿਆ ਆ, ਅਤੇ ਫਿਰ ਮੈਂ ਉਹ ਸਵੇਰ ਨੂੰ ਸੀਊਂਗੀ ਹੁਣ।
ਮੰਮਾ ਦੀ ਵੀਡੀਓ ਬਣਾਇਆ ਮਾ, ਤੁਹਾਡੀ ਵੀ ਬਣਾਉਣੀ ਆ। ਤੁਹਾਡੀ ਬਣਾ ਲਵਾਂ ਵੀਡੀਓ? ਕਿੰਨਾ ਖੇਡਦਾ ਸੀ?
ਇਹ ਟਰੈਕਟਰ ਕਿਹਦਾ ਆ?
ਮੇਰਾ।
ਆਹ ਟਰੈਕਟਰ ਤੇ ਕੌਣ ਬਾਇਆ ਆ? ਆਹ ਵਾਲਾ ਕੌਣ ਆ?
ਮੁਸਦਾਰਾ।
ਹੈਂ?
ਮੁਸਰਾ। ਮੁਸਰਾ।
ਕੀ ਆ ਰੀਣਕ, ਤੈਨੂੰ ਹਲੇ ਵੀ ਪਤਾ ਹੈ ਮੂਸੇ ਵਾਲਾ ਆ? ਮੂਸੇ ਵਾਲੇ ਦਾ ਗਾਣਾ ਤਾਂ ਸੁਣਾ ਦੇ ਫੇ। ਇਹ ਕਿਹੜਾ ਗਾਣਾ ਆ?
ਮੇਰਾ ਤਤਿਆ।
ਹੂੰ।
ਉਹ ਕੋਲ ਨਾ ਕਿੱਥੇ ਗਿਆ ਤਤਲਾ।
ਚੱਲ ਫੇਰ ਬਾਏ ਕਰ ਦੇ ਸਾਰਿਆਂ ਨੂੰ।
Bye bye.
ਏਦਾਂ ਹੀ ਬਾਏ।
ਮੰਮਾ ਦੀ ਮੋਬਾਈਲ ਆ ਬਈ ਅਮਾ ਤਤੇ ਬੋਲ ਬੋਲ।
ਚਲੋ ਮੰਮਾ, ਮੰਮਾ ਦੀ ਵੀਡੀਓ ਪਾਉਣ ਚੱਲਾ। ਆਹ ਦੇ ਤੇਰਾ ਦੂਜਾ ਟਰੈਕਟਰ ਆਹ ਤੇ, ਆਹ ਦੇ ਪਿੱਛੇ ਢੋ ਤੇ ਆ ਤਾਂ ਟਰੈਕਟਰ ਪਿਆ। ਆ ਕੀ ਆ? ਟਰੈਕਟਰ ਨਹੀਂ ਆ? ਆ ਤਾਂ ਹੂੰ ਹੈ ਵੱਡਾ ਕਿੱਥੇ ਆ? ਵੱਡਾ ਦਾ ਇੱਕ ਮਾਨੀ ਕੇ ਆ ਉਧਰ। ਸਵੇਰ ਨੂੰ ਲੈ ਲਈ ਆ, ਇਹਨਾਂ ਖੇਲ ਲਾ ਛੋਟੇ ਨੂੰ। ਹੂੰ ਆ ਟੁੱਟਾ ਆ ਨਾ? ਕਿਹਨੇ ਤੋੜਿਆ?
ਮੈਂ ਤੋੜਿਆ।
ਤੂੰ ਕਾਹਦੇ ਤੋੜਿਆ?
ਹਾਂਜੀ, ਇੱਥੇ ਰੋਟੀ ਖਾ ਲਈ ਸੀਗੀ ਤੇ ਫਿਰ ਮੈਂ ਲੱਗ ਗਈ ਸੀ ਭਾਂਡੇ ਧੋਣ। ਸਾਰੇ ਭਾਂਡੇ ਬਸ ਧੋਈ ਹੋ ਗਏ ਸੀਗੇ ਤੇ ਸਿੰਕ ਵਗੈਰਾ ਫਿਰ ਮੈਂ ਚੰਗੀ ਤਰ੍ਹਾਂ ਨਾਲ ਜਿਹੜਾ ਆ ਉਹ ਸਾਫ਼ ਕਰ ਦੂੰਗੀ। ਤੇ ਮੈਂ ਨਾ ਜਦੋਂ ਵੀ ਭਾਂਡੇ ਧੋਂਦੀ ਹਾਂ ਤਾਂ ਨਾਲ ਦੀ ਨਾਲ ਸਿੰਕ ਵੀ ਨੂੰ ਵੀ ਸਾਬਣ ਜਿਹੜਾ ਆ ਉਹ ਫੇਰ ਦਈਦਾ ਹੈ ਨਾ, ਤੇ ਕਿਉਂਕਿ ਫਿਰ ਜਦੋਂ ਇਹ ਥੋੜ੍ਹੀਆਂ ਚੰਗੀਆਂ ਜਿਹੜੀਆਂ ਆਦਤਾਂ ਆਪਣੀਆਂ ਹੈ ਨਾ, ਤੇ ਇਹਦੇ ਨਾਲ ਚੀਜ਼ ਵੀ ਆਪਣੀ ਸਹੀ ਰਹਿੰਦੀ, ਵਧੀਆ ਰਹਿੰਦੀ, ਟਾਈਮ ਕੱਢ ਜਾਂਦੀ ਆ ਤੇ ਨਾਲੇ ਸਫਾਈ ਰਹਿੰਦੀ ਆ ਹੈ ਨਾ, ਤੇ ਵਧੀਆ ਵੀ ਲੱਗਦਾ ਦੇਖਣ ਨੂੰ, ਤਾਂ ਕਰਕੇ। ਤੇ ਇਸ ਤੋਂ ਬਾਅਦ ਫਿਰ ਮੈਂ ਸਾਰੀ ਰਸੋਈ ਜਿਹੜੀ ਆ ਚੰਗੀ ਤਰ੍ਹਾਂ ਨਾਲ ਸਾਫ਼ ਕਰ ਦੂੰਗੀ।
ਤੇ ਇਹ ਵਾਲੇ ਵਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।